ਹਾਂਜੀ ਵੀਰ ਮੇਰਿਓ, ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ ਤੋਂ ਵੀਡੀਓ ਹੋਣ ਜਾ ਰਹੀ ਹੈ ਜੀ, ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਸਕਿੱਪ ਨਹੀਂ ਕਰਨੀ। ਤੇ ਅੱਜ ਦਿਖਾ ਰਿਹਾ ਤੁਹਾਨੂੰ ਮੁਰਗੀਆਂ ਤੇ ਮੁਰਗੇ ਜੋ ਵੀਰ ਨੇ ਸੇਲ ਕੀਤੇ ਹੋਏ ਆ। ਚੁਰਾਸੀ ਦੋ ਛਿਹੱਤਰ ਜ਼ੀਰੋ ਜ਼ੀਰੋ ਪੰਜ ਇੱਕ ਜ਼ੀਰੋ ਵੀਰ ਦਾ ਨੰਬਰ ਤੁਸੀਂ ਨੋਟ ਕਰ ਸਕਦੇ ਹੋ। ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣਾ YouTube channel, Facebook page ਜਾਂ ਇੰਸਟਾ ਆਈਡੀ ਜੋ ਕਿ Chauhan dairy farm ਦੇ ਨਾਮ ਤੇ ਸਬਸਕ੍ਰਾਈਬ ਨਹੀਂ ਕੀਤਾ ਜਾਂ ਫੋਲੋ ਨਹੀਂ ਕੀਤਾ, ਕਰ ਲਓ ਜੀ, ਤਾਂ ਕਿ ਆਪਣੀਆਂ ਆਉਣ ਵਾਲੀਆਂ ਵੀਡੀਓ ਜਲਦ ਤੋਂ ਜਲਦ ਤੁਹਾਨੂੰ ਵੇਖਣ ਨੂੰ ਮਿਲ ਸਕਣ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਆਜੋ ਜੀ, ਤੁਹਾਨੂੰ ਚੈੱਕ ਕਰਾਈਏ ਮੁਰਗੀਆਂ ਤੇ ਮੁਰਗੇ ਸੇਲ ਕੀਤੇ ਹੋਏ ਆ ਵੀਰ ਨੇ। ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਜੀ। ਜਿੰਨੀਆਂ ਮਰਜ਼ੀ ਚੱਕ ਸਕਦੇ ਹੋ। ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ ਜੀ। ਤੇ ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਚੁਰਾਸੀ ਦੋ ਛਿਹੱਤਰ ਜ਼ੀਰੋ ਜ਼ੀਰੋ ਪੰਜ ਇੱਕ ਜ਼ੀਰੋ। ਜੋ ਵੀਰ ਮਾਨਸਾ ਜ਼ਿਲ੍ਹੇ ਦੇ ਆ, ਉਹ ਨੇੜੇ ਪੈਂਦੇ ਪਿੰਡਾਂ ਦੇ, ਤੇ ਉਹ ਆ ਕੇ ਲਿਜਾ ਵੀ ਸਕਦੇ ਆ, ਜਿਵੇਂ ਕਿ ਮਾਨਸਾ ਬਠਿੰਡੇ ਦੇ ਨੇੜੇ ਪਿੰਡਾਂ ਦੇ ਹੋਏ। ਜੋ ਪਿੰਡ ਬੁਰਜ ਹਰੀ ਹੈ ਜ਼ਿਲ੍ਹਾ ਮਾਨਸਾ ਦੇ ਵਿੱਚ, ਤੇ ਕਾਫੀ ਗਿਣਤੀ ਦੇ ਵਿੱਚ ਵੀਰ ਨੇ ਪਾਲੇ ਹੋਏ ਆ ਮੁਰਗੀਆਂ ਤੇ ਮੁਰਗੇ, ਹੁਣ ਸੇਲ ਕੀਤੇ ਹੋਏ ਆ ਵੀਰ ਨੇ। ਜਿਨ੍ਹਾਂ ਵੀਰਾਂ ਨੇ ਖਰੀਦਣੇ ਆ, ਬਾਈ ਦਾ ਨੰਬਰ ਸਕਰੀਨ ਤੇ ਦਿੱਤਾ, ਸੰਪਰਕ ਕਰ ਸਕਦੇ ਹੋ ਜੀ। ਜੋ ਡਿਮਾਂਡ ਹੈ ਵੀਰ ਦੀ ਮੁਰਗੀ ਦੀ ਹੈਗੀ ਆ, ਚਾਰ ਸੌ ਤੀਹ ਰੁਪਏ ਦਾ ਰੇਟ ਹੈ ਜੀ, ਤੇ ਪੰਜ ਸੌ ਪੰਜਾਹ ਹੈਗਾ ਮੁਰਗੇ ਦਾ। ਮੌਕੇ ਤੇ ਘੱਟ ਵੱਧ ਹੋ ਜਾਏਗਾ, ਮਾਣ ਤਾਨ ਹੋ ਜਾਏਗਾ ਜੀ। ਠੀਕ ਹੈ ਜੀ। ਅਗਰ ਤੁਸੀਂ ਵੀ ਆਪਣੀ ਕਿਸੇ ਵੀ ਖੇਤੀਬਾੜੀ ਸੰਬੰਧਿਤ ਸੰਦਾਂ ਜਾਂ ਕਿਸੇ ਵੀ ਜਾਨਵਰ ਦੀ ਸੇਲ ਦੀ ਫ੍ਰੀ ਐਡ ਹੈ ਜੀ ਲਵਾਉਣੀ ਚਾਹੁੰਦੇ ਹੋ, ਤਾਂ ਸਾਡੇ ਉੱਪਰ ਦਿੱਤੇ ਹੋਏ ਨੰਬਰ ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਹਾਂਜੀ, ਛੇ ਸੌ ਪੂਰਾ ਸਤਾਹਠ ਚੌਵੀ ਤਿੰਨ ਸੌ ਸੱਠ, ਇਸ ਨੰਬਰ 'ਤੇ ਸਾਨੂੰ ਵੀਡੀਓ ਬਣਾ ਕੇ ਭੇਜ ਸਕਦੇ ਹੋ ਤੇ ਫ੍ਰੀ ਐਡ ਹੈ ਜੀ, ਲਵਾ ਸਕਦੇ ਹੋ। ਤੇ ਜੋ ਵੀਡੀਓ ਤੁਸੀਂ ਇਹ ਦੇਖ ਰਹੇ ਹੋ, ਪਿੰਡ ਬੁਰਜ ਹਰੀ, ਜ਼ਿਲ੍ਹਾ ਮਾਨਸਾ ਦੇ ਵਿੱਚ ਪੈਂਦਾ ਜੀ, ਇੱਥੋਂ ਤੋਂ ਹੋਣ ਜਾ ਰਹੀ ਹੈ। ਤੇ ਬਿਲਕੁਲ ਸਸਤੇ ਰੇਟ ਸੇਲ ਕੀਤੀਆਂ ਹੋਈਆਂ ਵੀਰ ਨੇ। ਚਾਰ ਸੌ ਤੀਹ ਦੀ ਮੁਰਗੀ ਅਤੇ ਪੰਜ ਸੌ ਪੰਜਾਹ ਦਾ ਮੁਰਗਾ। ਅੱਗੇ ਸਿਆਲ ਆਉਣ ਵਾਲਾ ਤੇ ਕਾਫੀ ਡਿਮਾਂਡ ਹੁੰਦੀ ਆਂਡਿਆਂ ਦੀ। ਲਿਜਾ ਸਕਦੇ ਹੋ ਜੀ ਨੇੜੇ ਦੇ ਪਿੰਡਾਂ ਦੇ, ਮਾਨਸਾ ਦੇ, ਖੁਦ ਆ ਕੇ ਵੀ ਲਿਜਾ ਸਕਦੇ ਆ। ਨੰਬਰ ਵੀਰ ਦਾ ਸਕਰੀਨ ਦੇ ਉੱਪਰ ਚੱਲ ਰਿਹਾ ਚੁਰਾਸੀ ਦੋ ਛਿਹੱਤਰ ਜ਼ੀਰੋ ਜ਼ੀਰੋ ਪੰਜ ਸੌ ਦਸ। ਹਾਂਜੀ, ਚੈੱਕ ਕਰ ਸਕਦੇ ਹੋ, ਬਹੁਤ ਮੁਰਗੀਆਂ ਤੇ ਮੁਰਗੀਆਂ ਤੇ ਮੁਰਗੇ ਨੇ ਸੇਲ ਕੀਤੇ ਹੋਏ ਆ ਵੀਰ ਨੇ। ਖੇਤ ਦੇ ਵਿੱਚ ਫਾਰਮ ਪਾਇਆ ਹੋਇਆ ਤੇ ਆਪਣੀ ਖੁਦ ਦੇਖ ਕੇ, ਆ ਕੇ ਦੇਖ ਕੇ ਜੋ ਵੀ ਚਾਹੀਦੀ ਹੈ ਮੁਰਗੀ ਜਾਂ ਮੁਰਗਾ ਚੱਕ ਸਕਦੇ ਹੋ ਆਪ ਸਿਲੈਕਟ ਕਰਕੇ। ਠੀਕ ਹੈ ਜੀ। ਪਿੰਡ ਬੁਰਜ ਹਰੀ ਹੈ ਜੀ, ਜ਼ਿਲ੍ਹਾ ਮਾਨਸਾ। ਇਸੇ ਤਰ੍ਹਾਂ ਆਉਣ ਵਾਲੀਆਂ ਵੀਡੀਓ ਨੂੰ ਵੇਖਣ ਲਈ ਚੈਨਲ ਪੇਜ ਫੋਲੋ ਕਰਿਓ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ।